ਰਾਵੀ ਦੇ ਨਾਲ ਲੱਗਦਾ ਪਿੰਡ ਧਰਮਕੋਟ ਪੱਤਨ। ਜਦੋਂ ਇਸ ਘਰ ਦੇ ਵਿੱਚ ਪਹੁੰਚੇ ਤਾਂ ਸੁਭਾਵੀ ਹੀ ਅੱਖਾਂ 'ਚ ਹੰਝੂ ਆ ਗਏ, ਕਿਉਂਕਿ ਜਦੋਂ ਬਜ਼ੁਰਗ ਜੋੜੇ ਨੂੰ ਵੇਖਿਆ ਤਾਂ ਹਾਲਾਤ ਇਹ ਨੇ ਕਿ ਨਾ ਤਾਂ ਇਹਨਾਂ ਦਾ ਕੋਈ ਧੀ ਹੈ ਨਾ ਪੁੱਤਰ ਹੈ, ਦੋਨੋਂ ਹੀ ਬਜ਼ੁਰਗ ਜੋੜੇ ਮੌਜੂਦ ਆ। ਘਰ ਦੇ ਹਾਲਾਤ ਇਹ ਨੇ ਕਿ ਅਸੀਂ ਖੁੱਲੇ ਅਸਮਾਨ ਦੇ ਥੱਲੇ ਖੜੇ ਹਾਂ। ਤਿੰਨ ਕਮਰੇ ਨੇ, ਤਿੰਨਾਂ ਦੀ ਛੱਤ ਡਿੱਗ ਪਈ ਆ। ਹੁਣ ਨਾ ਤਾਂ ਸਿਰ ਤੇ ਛੱਤ ਬਚੀ ਤੇ ਨਾ ਕੁਝ ਖਾਣ ਨੂੰ ਬਚਿਆ ਤੇ ਨਾ ਕੋਈ ਕਮਾਉਣ ਵਾਲਾ ਹੈ। ਜਦੋਂ ਇਸ ਬਜ਼ੁਰਗ ਜੋੜੇ ਨਾਲ ਗੱਲ ਕੀਤੀ ਤੇ ਇਹਨਾਂ ਕਿਹਾ ਕਿ ਖਾਣ ਨੂੰ ਤੇ ਥੋੜਾ ਬਹੁਤ ਜਿੰਨੀ ਕੁ ਜ਼ਰੂਰਤ ਆ ਮਿਲਦਾ ਜਾ ਰਿਹਾ, ਪਰ ਹੁਣ ਰਹਿਣ ਨੂੰ ਛੱਤ ਕੋਈ। ਜੇ ਕੋਈ ਇਹਨਾਂ ਦੀ ਮਦਦ ਕਰਨਾ ਚਾਹਵੇ ਤੇ ਕਹਿੰਦੇ ਕਿ ਆ ਕੇ ਇੰਨੀ ਮਦਦ ਜ਼ਰੂਰ ਕਰਦੇ ਕਿ ਘੱਟੋ ਘੱਟ ਇੱਕ ਛੱਤ ਤੇ ਸਿਰ ਢੱਕਣ ਨੂੰ ਹੋਵੇ। ਹੜ੍ਹ ਦੀ ਮਾਰ ਦੇ ਹਾਲਾਤ ਹੁਣ ਨਜ਼ਰ ਆਉਣੇ ਸ਼ੁਰੂ ਹੋਏ ਨੇ। ਜਿਹੜਾ ਅਸਲ ਤਸਵੀਰ ਆ ਨਿਕਲ ਕੇ ਸਾਹਮਣੇ ਆਈ ਆ। ਇੱਕ ਪਾਸੇ ਦਾ ਹਿੰਦੁਸਤਾਨ ਪਾਕਿਸਤਾਨ ਦਾ ਬਾਰਡਰ, ਨਾਲ ਲੱਗਦਾ ਰਾਵੀ ਦਰਿਆ। ਜਦੋਂ ਇਹਨਾਂ ਘਰਾਂ ਦੇ ਵਿੱਚ ਪਹੁੰਚੇ ਤਾਂ ਵੇਖ ਕੇ ਹਾਲਾਤ ਖੁਦ ਬਾ ਖੁਦ ਇਨਸਾਨ ਰੋਣ ਲੱਗ ਪੈਂਦਾ ਹੈ।
ਪਿਆਰਾ ਸਿੰਘ।
ਪਿਆਰਾ ਸਿੰਘ ਜੀ, ਪਰਿਵਾਰ ਚ ਕੌਣ ਕੌਣ ਤੇ ਕੀ ਹੋਇਆ?
ਦੋਏ ਜਣੇ।
ਦੋਨੋਂ ਜਣੇ। ਕਦੋਂ ਡਿੱਗਾ ਹੈ?
ਇਹ ਦੇਖੋ ਦਾਦੀ ਕੋਈ ਬੱਚੇ ਦੀ ਡੈਥ ਹੋਈ।
ਖਾਧਾ ਪੀਤਾ ਕੁਛ?
ਹਾਂਜੀ।
ਕਦੋਂ ਰੋਟੀ ਪਾਣੀ ਮਿਲਿਆ?
ਬਹੁਤ।
ਕਿੱਦਾਂ ਜਾਨ ਬਚਾਈ ਜਦੋਂ ਇਹ ਡਿੱਗਾ?
ਇੱਥੇ ਕਿ ਮੈਂ ਆਇਆ ਸੀ ਅਜੇ ਤੇ। ਇੱਕ ਲੱਤ ਮੈਂ ਬਾਹਰ ਹੀ ਰੱਖੀ ਹੈ। ਬਚਾਉਣ ਵਾਲੀ ਅਕਾਲ ਪੁਰਖ ਹੈ।
ਸਾਰੇ ਕਮਰੇ ਡਿੱਗ ਪਏ?
ਹਾਂਜੀ, ਸਾਰੇ ਵੇਖ ਤੁਹਾਡੇ ਹੁੰਦੇ ਹੀ।
ਮੇਰਾ ਸੰਦੀਪ ਸਿੰਘ ਹੈ ਜੀ।
ਕੀ ਕਰਦੇ ਹੋ ਤੁਸੀਂ?
ਮੇਰਾ ਪਿੰਡ ਹੈ ਜੀ ਇੱਥੇ, ਇਹਨਾਂ ਦਾ ਗਵਾਂਢ ਆ ਤੇ ਇਹਨਾਂ ਦਾ ਚੋਰਿਆਂ ਦਾ ਇੱਕੋ ਬੇਟਾ ਸੀ, ਉਹ ਵੀ ਡੈਥ ਹੋ ਗਈ ਤੇ ਉਦੋਂ ਇਹ ਜਾਨ ਬਚਾ ਕੇ ਮਾਂ ਬਚੇ ਨੇ, ਛੱਤ ਡਿੱਗ ਪਈ ਸਿਰ ਤੇ ਇਹਨਾਂ ਦੇ।
ਤਕਰੀਬਨ ਦੋ ਤਿੰਨ ਛੱਤਾਂ ਹੀ ਡਿੱਗ ਪਈਆਂ।
ਤਿੰਨੇ ਛੱਤਾਂ ਡਿੱਗ ਪਈਆਂ, ਇਹਨਾਂ ਦਾ ਕੁਝ ਨਹੀਂ ਹੈਗਾ, ਕੋਈ ਪੈਲੀ ਨਹੀਂ, ਕੋਈ ਬੰਨਾ ਨਹੀਂ ਹੈ, ਇਹੋ ਥਾਂ ਥੋੜ੍ਹਾ ਉਹ ਵੀ ਡੁੱਬ ਕੇ ਮਰ ਗਿਆ ਇਹਨਾਂ ਦਾ। ਤੇ ਕਮਾਈ ਦਾ ਸਾਧਨ ਇਹਨਾਂ ਕੋਲ ਕੋਈ ਨਹੀਂ ਹੈ। ਇੱਦਾਂ ਦਿਲ ਛੱਡੀ ਜਾਂਦੇ ਸਭ, ਇਹਨਾਂ ਨੂੰ ਕੋਈ ਪੁੱਛਦਾ ਤੇ ਰੋਈ ਜਾਂਦੇ ਨੇ। ਇਹਨਾਂ ਦੇ ਕੋਈ ਨਹੀਂ ਜਿਸੇ ਤੋਂ ਪੜਿਆ, ਤੁਸੀਂ ਆ ਪਹਿਲੀ ਵਾਰੀ ਆਏ ਜੇ ਹੁਣ ਅੱਜ ਘਰ ਇਹਨਾਂ ਦਾ ਦੁੱਖ ਸੁਣਨਾ।
ਸੁਖਵਿੰਦਰ ਕੌਰ।
ਕੀ ਹੋਇਆ?
ਬੇਟਾ ਮਰ ਗਿਆ ਸਾਡੇ ਤੇ ਕੋਈ ਕਮਾਉਣ ਦਾ ਸਾਧਨ ਨਹੀਂ ਹੈਗਾ। ਕੋਠੀ ਵੀ ਡਿੱਗ ਪਈ। ਉਹ ਓਦਾਂ ਬਜ਼ੁਰਗ ਨੇ।
ਤੇ ਕੀ ਕਰ, ਕੀ ਹੈ ਸਾਡਾ, ਕੌਣ ਸਾਡਾ ਸਹਾਇਤਾ ਕਰੇ ਸਾਡੀ?
ਕੁਝ ਖਾਣ ਪੀਣ ਨੂੰ ਮਿਲਿਆ?
ਹਾਂ, ਖਾਣ ਨੂੰ ਚਲੋ ਮਿਲਦਾ ਜੋ ਜੋ ਆਉਂਦਾ ਥੋੜ੍ਹਾ ਥੋੜ੍ਹਾ, ਜਿੰਨੀ ਕੁ ਆਪਣੀ ਹਿੰਮਤ ਹੈ ਤਾਂ ਉਹ ਲੈ ਲਈਦੀ ਹੈ। ਜਿਹੜੀ ਚੀਜ਼ ਨਾ ਮਿਲੇ ਉਹ ਕੋਈ ਗੱਲ ਨਹੀਂ, ਤਾਂ ਵੀ ਉਹ ਮਹਾਰਾਜ ਤੇ ਭਰੋਸਾ ਰੱਖਿਆ ਵੀ ਚਲੋ ਮਹਾਰਾਜ ਸਾਨੂੰ ਰਹਿਣ ਵਾਸਤੇ ਹੁਣ ਥਾਂ ਦੇ। ਤੇ ਜੀ ਉਹ ਵੀ ਤੇ ਉਹ ਵੀ ਟੁੱਟਣ ਡਏ ਨੇ, ਤੇ ਇਹ ਵੀ ਟੁੱਟ ਗਏ ਨੇ।
ਜਦੋਂ ਡਿੱਗਾ ਕਿੱਦਾਂ ਜਾਨ ਬਚਾਈ?
ਜਾਨ ਬੜੀ ਮੁਸ਼ਕਲ ਬਚੀ ਹੈ, ਥੱਲੇ ਅੱਚ ਲਿਆ ਨਾ, ਇੱਥੇ ਆਏ ਜੇ ਤੇ ਛੱਤ ਡਿੱਗ ਪਈ ਹੈ। ਨਾ ਸਾਡੀ ਕੋਈ ਬੇਟੀ ਤੇ ਨਾ ਸਾਡਾ ਕੋਈ ਬੇਟਾ। ਤੇ ਅਸੀਂ ਇਹੋ ਹੀ ਆਨੇ ਵੀ ਸਾਡੀ ਹੁਣ ਸਹਾਇਤਾ ਹੋਣੀ ਚਾਹੀਦੀ ਹੈ।
ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, Dainik Savera ਟੀਵੀ, ਬਟਾਲਾ। ਰਾਵੀ ਦੇ ਨਾਲ ਲੱਗਦਾ ਪਿੰਡ ਧਰਮਕੋਟ ਪੱਤਨ। ਜਦੋਂ ਇਸ ਘਰ ਦੇ ਵਿੱਚ ਪਹੁੰਚੇ ਤਾਂ ਸੁਭਾਵੀ ਹੀ ਅੱਖਾਂ 'ਚ ਹੰਝੂ ਆ ਗਏ, ਕਿਉਂਕਿ ਜਦੋਂ ਬਜ਼ੁਰਗ ਜੋੜੇ ਨੂੰ ਵੇਖਿਆ ਤਾਂ ਹਾਲਾਤ ਇਹ ਨੇ ਕਿ ਨਾ ਤਾਂ ਇਹਨਾਂ ਦਾ ਕੋਈ ਧੀ ਹੈ ਨਾ ਪੁੱਤਰ ਹੈ, ਦੋਨੋਂ ਹੀ ਬਜ਼ੁਰਗ ਜੋੜੇ ਮੌਜੂਦ ਆ। ਘਰ ਦੇ ਹਾਲਾਤ ਇਹ ਨੇ ਕਿ ਅਸੀਂ ਖੁੱਲੇ ਅਸਮਾਨ ਦੇ ਥੱਲੇ ਖੜੇ ਹਾਂ। ਤਿੰਨ ਕਮਰੇ ਨੇ, ਤਿੰਨਾਂ ਦੀ ਛੱਤ ਡਿੱਗ ਪਈ ਆ। ਹੁਣ ਨਾ ਤਾਂ ਸਿਰ ਤੇ ਛੱਤ ਬਚੀ ਤੇ ਨਾ ਕੁਝ ਖਾਣ ਨੂੰ ਬਚਿਆ ਤੇ ਨਾ ਕੋਈ ਕਮਾਉਣ ਵਾਲਾ ਹੈ। ਜਦੋਂ ਇਸ ਬਜ਼ੁਰਗ ਜੋੜੇ ਨਾਲ ਗੱਲ ਕੀਤੀ ਤੇ ਇਹਨਾਂ ਕਿਹਾ ਕਿ ਖਾਣ ਨੂੰ ਤੇ ਥੋੜਾ ਬਹੁਤ ਜਿੰਨੀ ਕੁ ਜ਼ਰੂਰਤ ਆ ਮਿਲਦਾ ਜਾ ਰਿਹਾ, ਪਰ ਹੁਣ ਰਹਿਣ ਨੂੰ ਛੱਤ ਕੋਈ। ਜੇ ਕੋਈ ਇਹਨਾਂ ਦੀ ਮਦਦ ਕਰਨਾ ਚਾਹਵੇ ਤੇ ਕਹਿੰਦੇ ਕਿ ਆ ਕੇ ਇੰਨੀ ਮਦਦ ਜ਼ਰੂਰ ਕਰਦੇ ਕਿ ਘੱਟੋ ਘੱਟ ਇੱਕ ਛੱਤ ਤੇ ਸਿਰ ਢੱਕਣ ਨੂੰ ਹੋਵੇ। ਹੜ੍ਹ ਦੀ ਮਾਰ ਦੇ ਹਾਲਾਤ ਹੁਣ ਨਜ਼ਰ ਆਉਣੇ ਸ਼ੁਰੂ ਹੋਏ ਨੇ। ਜਿਹੜਾ ਅਸਲ ਤਸਵੀਰ ਆ ਨਿਕਲ ਕੇ ਸਾਹਮਣੇ ਆਈ ਆ। ਇੱਕ ਪਾਸੇ ਦਾ ਹਿੰਦੁਸਤਾਨ ਪਾਕਿਸਤਾਨ ਦਾ ਬਾਰਡਰ, ਨਾਲ ਲੱਗਦਾ ਰਾਵੀ ਦਰਿਆ। ਜਦੋਂ ਇਹਨਾਂ ਘਰਾਂ ਦੇ ਵਿੱਚ ਪਹੁੰਚੇ ਤਾਂ ਵੇਖ ਕੇ ਹਾਲਾਤ ਖੁਦ ਬਾ ਖੁਦ ਇਨਸਾਨ ਰੋਣ ਲੱਗ ਪੈਂਦਾ ਹੈ।
ਪਿਆਰਾ ਸਿੰਘ।
ਪਿਆਰਾ ਸਿੰਘ ਜੀ, ਪਰਿਵਾਰ ਚ ਕੌਣ ਕੌਣ ਤੇ ਕੀ ਹੋਇਆ?
ਦੋਏ ਜਣ।
ਦੋਨੋਂ ਜਣੇ। ਕਦੋਂ ਡਿੱਗਾ ਹੈ?
ਇਹ ਦੇਖੋ ਦਾਦੀ ਕੋਈ ਬੱਚੇ ਦੀ ਡੈਥ ਹੋਈ।
ਖਾਧਾ ਪੀਤਾ ਕੁਛ?
ਹਾਂਜੀ।
ਕਦੋਂ ਰੋਟੀ ਪਾਣੀ ਮਿਲਿਆ?
ਬਹੁਤ।
ਕਿੱਦਾਂ ਜਾਨ ਬਚਾਈ ਜਦੋਂ ਇਹ ਡਿੱਗਾ?
ਇੱਥੇ ਕਿ ਮੈਂ ਆਇਆ ਸੀ ਅਜੇ ਤੇ ਇੱਕ ਲੱਤ ਮੈਂ ਬਾਹਰ ਹੀ ਰੱਖੀ ਹੈ। ਬਚਾਉਣ ਵਾਲੀ ਅਕਾਲ ਪੁਰਖ ਹੈ।
ਸਾਰੇ ਕਮਰੇ ਡਿੱਗ ਪਏ?
ਹਾਂਜੀ, ਸਾਰੇ ਵੇਖ ਤੁਹਾਡੇ ਹੁੰਦੇ ਹੀ।
ਮੇਰਾ ਸੰਦੀਪ ਸਿੰਘ ਹੈ ਜੀ।
ਕੀ ਕਰਦੇ ਹੋ ਤੁਸੀਂ?
ਮੇਰਾ ਪਿੰਡ ਹੈ ਜੀ ਇੱਥੇ, ਇਹਨਾਂ ਦਾ ਗੁਆਂਢ ਆ ਤੇ ਇਹਨਾਂ ਦਾ ਚੋਰਿਆਂ ਦਾ ਇੱਕੋ ਬੇਟਾ ਸੀ, ਉਹ ਵੀ ਡੈਥ ਹੋ ਗਈ ਤੇ ਉਦੋਂ ਇਹ ਜਾਨ ਬਚਾ ਕੇ ਮਾਂ ਬਚੇ ਨੇ, ਛੱਤ ਡਿੱਗ ਪਈ ਸਿਰ ਤੇ ਇਹਨਾਂ ਦੇ।
ਤਕਰੀਬਨ ਦੋ ਤਿੰਨ ਛੱਤਾਂ ਹੀ ਡਿੱਗ ਪਈਆਂ।
ਤਿੰਨੇ ਛੱਤਾਂ ਡਿੱਗ ਪਈਆਂ, ਇਹਨਾਂ ਦਾ ਕੁਝ ਨਹੀਂ ਹੈਗਾ, ਕੋਈ ਪੈਲੀ ਨਹੀਂ, ਕੋਈ ਬੰਨਾ ਨਹੀਂ ਆ, ਇਹੋ ਥਾਂ ਥੋੜ੍ਹਾ ਜਿਹਾ ਉਹ ਵੀ ਡੁੱਬ ਕੇ ਮਰ ਗਿਆ ਇਹਨਾਂ ਦਾ। ਤੇ ਕਮਾਈ ਦਾ ਸਾਧਨ ਇਹਨਾਂ ਕੋਲ ਕੋਈ ਨਹੀਂ ਹੈ। ਇੱਦਾਂ ਦਿਲ ਛੱਡੀ ਜਾਂਦੇ ਸਭ, ਇਹਨਾਂ ਨੂੰ ਕੋਈ ਪੁੱਛਦਾ ਤੇ ਰੋਈ ਜਾਂਦੇ। ਇਹਨਾਂ ਦੇ ਕੋਈ ਨਹੀਂ ਜਿਸੇ ਤੋਂ ਪੜਿਆ, ਤੁਸੀਂ ਆ ਪਹਿਲੀ ਵਾਰੀ ਆਏ ਜੇ ਹੁਣ ਅੱਜ ਘਰ ਇਹਨਾਂ ਦਾ ਦੁੱਖ ਸੁਣਨਾ।
ਸੁਖਵਿੰਦਰ ਕੌਰ।
ਕੀ ਹੋਇਆ?
ਬੇਟਾ ਮਰ ਗਿਆ, ਸਾਡੇ ਤੇ ਕੋਈ ਕਮਾਉਣ ਦਾ ਸਾਧਨ ਨਹੀਂ ਹੈਗਾ, ਕੋਠੀ ਵੀ ਡਿੱਗ ਪਈ, ਉਹ ਤਾਂ ਬਜ਼ੁਰਗ ਨੇ ਤੇ ਕੀ ਕਰ, ਕੀ ਹੈ ਸਾਡਾ, ਕੌਣ ਸਾਡਾ ਸਹਾਇਤਾ ਕਰੇ ਸਾਡੀ?
ਕੁਛ ਖਾਣ ਪੀਣ ਨੂੰ ਮਿਲਿਆ?
ਹਾਂ, ਖਾਣ ਨੂੰ ਚਲ ਮਿਲਦਾ ਜੋ ਜੋ ਆਉਂਦਾ ਥੋੜ੍ਹਾ ਥੋੜ੍ਹਾ, ਜਿੰਨੀ ਕੁ ਆਪਣੀ ਹਿੰਮਤ ਹੈ ਤਾਂ ਉਹ ਲੈ ਲਈਦੀ ਹੈ। ਜਿਹੜੀ ਚੀਜ਼ ਨਾ ਮਿਲੇ ਉਹ ਕੋਈ ਗੱਲ ਨਹੀਂ, ਤਾਂ ਵੀ ਉਹ ਮਹਾਰਾਜ ਤੇ ਭਰੋਸਾ ਰੱਖਿਆ ਵੀ ਚਲੋ ਮਹਾਰਾਜ ਸਾਨੂੰ ਰਹਿਣ ਵਾਸਤੇ ਹੁਣ ਥਾਂ ਦੇ। ਤੇ ਜੀ ਉਹ ਵੀ ਤੇ ਉਹ ਵੀ ਟੁੱਟਣ ਡਏ ਨੇ ਤੇ ਇਹ ਵੀ ਟੁੱਟ ਗਏ ਨੇ।
ਜਦੋਂ ਡਿੱਗਾ ਕਿੱਦਾਂ ਜਾਨ ਬਚਾਈ?
ਜਾਨ ਬੜੀ ਮੁਸ਼ਕਲ ਬਚੀ ਹੈ, ਥੱਲੇ ਆ ਚਲੇ ਨਾ, ਇੱਥੇ ਆਏ ਜੇ ਤੇ ਛੱਤ ਡਿੱਗ ਪਈ ਹੈ। ਨਾ ਸਾਡੀ ਕੋਈ ਬੇਟੀ ਤੇ ਨਾ ਸਾਡਾ ਕੋਈ ਬੇਟਾ। ਤੇ ਇਹੋ ਹੀ ਆਨੇ ਵੀ ਸਾਡੀ ਹੁਣ ਸਹਾਇਤਾ ਹੋਣੀ ਚਾਹੀਦੀ ਹੈ।
ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, Dainik Savera ਟੀਵੀ, ਬਟਾਲਾ।